ਕਟੀਆਂ ਕਰਨੀਆਂ ਅੱਜ ਅਸੀਂ 23 55 37 ਹੋ ਗਿਆ ਅੱਗੇ ਤੋਂ ਅਸੀਂ ਸੰਗਠਿਤ ਕਿਸਾਨ ਮੋਰਚੇ ਨੇ ਇੱਕ ਰਣਨੀਤੀ ਬਣਾਈ ਆ ਕਿ ਅੱਗੇ ਤੋਂ ਜੇ ਇਹ ਸਾਨੂੰ ਟਕਰਾ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾਂ ਹੀ ਅਸੀਂ ਉਹਦੇ ਇੰਤਜ਼ਾਮ ਕਰ ਲਈਏ ਕਿ ਜੇ ਕਿਸੇ ਨੇ ਇਲੈਕਸ਼ਨਾਂ ਲੜਨ ਹੈ ਤਾਂ ਫਿਰ ਉਹ ਜਿਹੜਾ ਅਸੀਂ ਵਿਧੀ ਬਣਾਈ ਆ ਉਸ ਵਿਧੀ ਦੇ ਅਨਸਾਰ ਲੜਨ ਉਹਦੀਆਂ ਕੁਝ ਮੱਦਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ ਹਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੈਂਬਰ ਜੱਥੇ ਬੰਦੀਆਂ ਰਾਜਨੀਤੀ ਸਿਆਸੀ ਪਾਰਟੀਆਂ ਅਤੇ ਚੋਣਵੀ ਰਾਜਨੀਤੀ ਬਾਰੇ ਆਪਣੇ ਵਿਚਾਰ ਪ੍ਰਗਟ ਕਰਨ ਅਤੇ ਉਸ ਅਨਸਾਰ ਕੰਮ ਕਰਨ ਲਈ ਆਜ਼ਾਦ ਹਨ ਆਪਣੇ ਵਿਚਾਰ ਪ੍ਰਗਟ ਕਰਨੇ ਆ ਕੀ ਤਰ੍ਹਾਂ ਕੀ ਕਰਨਾ ਜਣੀ ਇਸ ਕਰਨਾ ਤਾਂ ਉਹ ਆਜ਼ਾਦ ਹੈ ਪਰ ਜਿਹੜੀ ਕਿਸਾਨ ਜੱਥੇ ਬੰਦੀ ਆਪਣਾ ਨਾਂ ਤੇ ਚੋਣ ਲੜਦੀ ਹੈ ਆਪਣੇ ਨਾਂ ਤੇ ਚੋਣ ਲੜਦੀ ਹੈ ਉਸ ਨੂੰ ਫਰੰਟ ਨਾਲ ਗੈਰ ਸਬੰਧਤ ਮੰਨਿਆ ਜਾਵੇਗਾ ਉਹਨੂੰ ਮਤਲਬ ਜਿਹੜੇ ਸੰਯੁਕਤ ਲੋਕ ਜਨੇ ਪਾਲਿਸੀ ਤੈਅ ਕੀਤੀ ਹੈ ਉਹਦੀ ਉਲੰਘਣਾ ਮੰਨਿਆ ਜਾਊਗਾ ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜਨ ਵਾਲਾ ਵਿਅਕਤੀ ਵੀ ਫਰੰਟ ਦੀ ਕੌਮੀ ਮੀਟਿੰਗ ਜਾਂ ਕਿਸੇ ਵੀ ਕਮੇਟੀ ਵਿੱਚ ਸ਼ਾਮਲ ਨਹੀਂ ਹੋਵੇਗਾ ਉਸ ਦੀ ਜੱਥੇਬੰਦੀ ਨੂੰ ਉਸਦੀ ਥਾਂ ਤੇ ਮੋਰਚੇ 'ਚ ਕੋਈ ਹੋਰ ਨੁਮਾਇੰਦਾ ਨਾਮਜ਼ਦ ਕਰਨਾ ਹੋਵੇਗਾ ਇਹ ਮੋਟੀਆਂ ਮਤਾਂ ਜਿਹੜੀਆਂ ਅਸੀਂ ਤੈਅ ਕੀਤੀਆਂ ਕਿ ਅੱਗੇ ਤੋਂ ਜੇ ਕਿਸੇ ਦਾ ਮਨ ਬਣਦਾ ਉਹਨੇ ਕਿਉਂ ਲੜਨੀ ਆ ਤਾਂ ਉਹ ਸੰਯੁਕਤ ਕਿਸਾਨ ਮੋਰਚੇ ਦੇ ਵਿੱਚੋਂ ਬਾਹਰ ਹੋ ਕੇ ਹੀ ਜਾ ਕੇ ਮੁਕਲਚੂਮ ਲੜੂਗਾ ਇਹ ਉਹ ਵਿਅਕਤੀ ਹੈ ਤੇ ਚਾਹੇ ਉਹ ਪੂਰੀ ਦੀ ਪੂਰੀ ਜੱਥੇਬੰਦੀ ਹੈ ਇਹ ਇਹਨਾਂ ਦੇ ਬਾਹਰ ਜਾਣ ਤੋਂ ਬਾਅਦ ਅਸੀਂ ਬਣਾਈ ਸੀ ਸੰਯੁਕਤ ਮੋਰਚੇ ਨੇ ਅੱਜ ਰਾਗੇਵਾਲ ਜੀ ਨੇ ਉਹਦੇ ਨਾਲ ਪੂਰਨ ਤੌਰ ਤੇ ਸਹਿਮਤੀ ਦੇ ਦਿੱਤੀ ਹੈ ਕਿ ਇਸ ਵਿਧੀ ਵਿਵਧਾਨ ਦੇ ਨਾਲ ਸਹਿਮਤ ਹਾਂ ਸੀ ਇੱਕ ਤਾਂ ਇਹ ਅਸੀਂ ਫੈਸਲਾ ਕਰਨਾ ਕਿ ਅੱਜ ਤੋਂ ਸਾਡੀ ਇਕਤਾ ਹੋ ਗਈ ਲੰਮੇ ਚਿਰ ਦਾ ਪ੍ਰੋਸੈਸ ਪੂਰਾ ਹੋ ਗਿਆ ਦੂਸਰੀ ਗੱਲ ਕਿ ਇਹਨਾਂ ਦਾ ਇੱਕ 18 ਫਰਵਰੀ ਦਾ ਜਨਵਰੀ ਜੋਗਿਆ ਨਵਰੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਚੰਡੀਗੜ੍ਹ ਪਾਣੀ ਵਾਲੇ ਮੁੱਦੇ ਤੇ ਕੁਝ ਪੰਜਾਬ ਦੇ ਹੋਰ ਈਸ਼ਿਆਂ ਨੂੰ ਲੈ ਕੇ ਉਹ ਇੱਕ ਵਾਰ ਇਹਨਾਂ ਨੇ ਸਹਿਮਤੀ ਦਿੱਤੀ ਹੈ ਕਿ ਅਸੀਂ ਉਹ ਮੁਲਤਵੀ ਕੀਤਾ ਇਸ ਗੱਲ ਤੇ ਸਹਿਮਤੀ ਬਣੀ ਆ ਕਿ ਅਸੀਂ ਉਹ ਇਕੱਠੇ ਤੌਰ ਤੇ ਮਤਲਬ ਜਿਹੜਾ ਪੰਜਾਬ ਦਾ ਸੰਯੁਕਤ ਮੋਰਚਾ ਉਹਦੇ ਵੱਲੋਂ ਦੇਵਾਂਗੇ ਉਸ ਦੇ ਸਬੰਧ ਦੇ ਵਿੱਚ 28 ਤਰੀਕ ਨੂੰ ਅਸੀਂ 32 5 ਅੱਜ ਅਸੀਂ 37ਾਂ ਦੀ ਇੱਕ ਮੀਟਿੰਗ ਕਰਾਂਗੇ ਉਸ ਮੀਟਿੰਗ ਦੇ ਵਿੱਚ ਸਮੇਤ ਪਾਣੀਆਂ ਦਾ ਮੁੱਦਾ ਸਮੇਤ ਕਰਜ਼ੇ ਵਾਲਾ ਮੁੱਦਾ ਹੋਰ ਜਿਹੜੇ ਪੰਜਾਬ ਦੇ ਭੱਖਮੇ ਇਸ਼ੂ ਹੈ ਉਹਨਾਂ ਤੇ ਸਹਿਮਤੀ ਬਣਾ ਕੇ ਅੱਗੇ ਫੇਰ ਕੋਈ ਐਲਾਨ ਕਰਾਂਗੇ ਇਸ ਤੋਂ ਪਹਿਲਾਂ ਵੀ ਕਈ ਮੀਡੀਆ ਵਿੱਚ ਲਗਾਤਾਰ ਚਰਚਾ ਹੁੰਦੀ ਰਹੀ ਹੈ ਅੱਜ ਉਸ ਮੀਟਿੰਗ ਤੋਂ ਬਾਅਦ ਫੈਸਲਾ ਕੀਤਾ ਗਿਆ ਹੈ ਕਿ ਅਗੋਂ ਤੋਂ ਇਹ 37 ਜਥੇਬੰਦੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹਨਾਂ ਦੇ ਉੱਤੇ ਇਕੱਠੀਆਂ ਹੋ ਕੇ ਮੋਰਚਾ ਲਾਉਣਗੀਆਂ ਜਿਹੜਾ ਅਸੀਂ 18 ਤਰੀਕ ਦਾ ਪਾਣੀਆਂ ਦਾ ਮੋਰਚਾ ਚੰਡੀਗੜ੍ਹ ਕਰਾਉਣਾ ਸੀ ਉਸ ਮੁੱਦੇ ਤੇ 28 ਤਰੀਕ ਨੂੰ ਸਾਰੇ ਰਲ ਕੇ ਬਹਿਸ ਕਰਾਂਗੇ ਕੁਝ ਹੋਰ ਮੁੱਦੇ ਨੇ ਜਿਹੜੇ ਪੰਜਾਬ ਦੇ ਪੱਖ ਦੇ ਮਸਲੇ ਨੇ ਉਹ ਸਾਰੇ এজেন্ডਾ ਤੈਅ ਕਰਕੇ ਤੇ ਨਵੀਂ ਡੇਟ ਤੈਅ ਕਰਕੇ ਫਿਰ ਮੋਰਚਾ ਲਾਇਆ ਜਾਏਗਾ ਸਾਰੇ ਸੱਤ ਸਾਰਿਆਂ ਦੀ ਸਲਾਹ ਨਾਲ ਲੱਗੇਗਾ ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਵਧਾਈ ਦਿਨਾ ਤੁਹਾਡੀ ਇਹ ਮੰਗ ਸੀ ਕਿ ਜਥੇਬੰਦੀਆਂ ਪਟੀਆਂ ਇਕੱਠੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਮੇਨ ਸਟ੍ਰੀਮ ਜਥੇਬੰਦੀਆਂ ਨੇ ਉਹ ਅੱਜ ਇਕੱਠੀਆਂ ਹੋ ਗਈਆਂ ਤੇ ਇਹਦੇ ਨਤੀਜੇ ਚੰਗੇ ਨਿਕਲਣਗੇ ਉਮੀਦ ਕਰਦੇ ਹਾਂ ਸਾਰੇ ਪੰਜਾਬ ਦੇ ਕਿਸਾਨ ਇਹਦੇ ਵਿੱਚ ਭਰਪੂਰ ਸਹਿਯੋਗ ਦੇਣਗੇ ਅੱਜ ਦੀ ਜਿਹੜੀ ਮੈਂਟਨ ਹੋਈ ਹੈ ਇਹ ਸਾਂਝੀ ਮੈਂਟਨ ਹੋਈ ਹੈ 32 ਅਸੀਂ ਜਿਹੜੀਆਂ ਪਹਿਲਾਂ ਕੰਮ ਕਰਦੀਆਂ ਸੀ ਕੱਟੀਆਂ ਤੇ 5 ਜਿਹੜੀਆਂ ਰਾਜੇਵਾਲ ਦੀ ਰਵਾਇ ਦੇ ਵਿੱਚ ਵੱਖਰਾ ਕੰਮ ਕਰਦੀਆਂ ਸੀ ਕਾਫੀ ਲੰਬੇ ਸਮੇਂ ਤੋਂ ਮਤਲਬ ਇਹ ਪ੍ਰੋਸੈਸ ਚੱਲ ਰਿਹਾ ਸੀਗਾ ਇਕਤਾ ਦਾ ਜਿਹਨੂੰ ਅੱਜ ਅਸੀਂ ਅੰਤਮ ਸੋਹਣਾ ਦੇ ਦਿੱਤਾ ਇਕਤਾ 32 5 ਦੀ ਹੋ ਗਈ ਹੈ ਜਦੋਂ ਅਸੀਂ ਦਿੱਲੀ ਅੰਦੋਲਨ ਕਰਨ ਗਏ ਸੀ ਤਨ ਕਾਨੂੰਨ ਜਿਹੜੇ ਲੋਕਾਂ ਨੂੰ ਲੱਗਦੇ ਸੀ ਕਿ ਸਾਡਾ ਸਫਾਇਆ ਕਰ ਦੇਣਗੇ ਜ਼ਮੀਨਾਂ ਦਾ ਖੇਤਾਂ ਦਾ ਔਰ ਸਾਡੇ ਰੁਜ਼ਗਾਰ ਦਾ ਉਦੋਂ ਅਸੀਂ ਕੁਝ ਨਹੀਂ ਦੇਖਿਆ ਕੋਈ ਸ਼ਰਤ ਨਹੀਂ ਸੀ ਸਾਡੀ ਇੱਕੋ ਹੀ ਸ਼ਰਤ ਸੀ ਕਿ ਦਿੱਲੀ ਚਲੋ ਉਹ ਜਿਹੜਾ ਮੋੜ ਵੱਜਿਆ ਉਹਦੇ ਨਾਲ ਅਸੀਂ ਸਫਲ ਹੋਏ ਤਨ ਕਾਨੂੰਨ ਰੱਦ ਕਰਾਉਣ ਦੇ ਵਿੱਚ ਦੋ ਵਿਲਾ ਨੂੰ ਵੀ ਰੱਦ ਕਰਾਉਣ ਜਦੋਂ ਅਸੀਂ ਸਫਲ ਹੋਏ ਰਹਿਣੀਆਂ ਮੰਗਾ ਮਨਾਉਣ ਲਈ ਅਸੀਂ ਜਿਹੜਾ ਮੋਰਚਾ ਹੈ ਮਲਤ ਵੀ ਕਰਕੇ ਆldi ਸੀ